ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ ਜੀ ਤੇ ਜ਼ਿਲ੍ਹਾ ਬਠਿੰਡਾ। ਨੰਬਰ ਬਾਈ ਦਾ ਹੈਗਾ ਚੁਰਾਸੀ ਤਿੰਨ ਅਠੱਤਰ ਬਾਹਠ ਛੇ ਇੱਕ ਛੇ। ਬਾਕੀ ਸਕਰੀਨ ਤੇ ਵੀ ਚੱਲ ਰਿਹਾ, ਨੋਟ ਕਰ ਲਓ। ਤੇ ਇੱਕ ਤੁਹਾਨੂੰ ਸੂਈ ਸਬਾਈ ਝੋਟੀ ਦਿਖਾਵਾਂ, ਕਿਹੜਾ ਸੂਆ ਬਾਈ ਤੋਂ ਪੁੱਛ ਕੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਵੀਰੇ ਸੁੱਖੇ?
ਹਾਂਜੀ, ਵਧੀਆ, ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲੋ ਜੀ। ਨੰਬਰ ਤਾਂ ਮੈਂ ਬੋਲਤਾ ਵੀਰੇ।
ਚੁਰਾਸੀ ਤਿੰਨ ਸੌ ਅਠੱਤਰ ਬਾਹਠ ਛੇ ਸੌ ਸੋਲਾਂ।
ਤੇ ਪਿੰਡ ਜੀ?
ਪਿੰਡ ਬੱਲੋ ਜੀ।
ਤੇ ਜ਼ਿਲ੍ਹਾ ਬਠਿੰਡਾ ਹੈ, ਤਹਿਸੀਲ ਫੂਲ, ਨੇੜੇ ਆਪਣੇ ਤਪਾ ਮੰਡੀ ਤੇ ਰਾਮਪੁਰਾ ਮੰਡੀ, ਜਿਹੜੀ ਪਸ਼ੂ ਮੰਡੀ ਲੱਗਦੀ।
ਹਾਂਜੀ ਹਾਂ ਹਾਂਜੀ ਹਾਂਜੀ, ਕੜੈਲਾ, ਘੜੈਲੀ, ਰਾੜ ਚੌ ਅਗਲੀ, ਇਹ ਪਿੰਡ ਪੈ ਜਾਣੇ ਸਾਰੇ।
ਤੇ ਅੱਜ ਆਪਾਂ ਕਿਹੜਾ ਸੂਆ ਦਿਖਾ ਰਹੇ ਹਾਂ ਝੋਟੀ ਸੂਈ ਸਬਾਈ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਹੈ। ਤੇ ਕੀ ਦੇਤਾ ਵੀਰੇ ਨੇ?
ਇਹਨੇ ਕੱਟਾ ਦਿੱਤਾ ਜੀ।
ਕੱਟਾ ਦੇਤਾ। ਤੇ ਕਦੋਂ ਕੁ ਸੂਈ ਹੈ ਵੀਰੇ?
ਇਹ ਸੂਈ ਹੈ ਤੜਕੇ ਸਾਢੇ ਕੁ ਤਿੰਨ ਵਜੇ, ਜੇਰ ਪੈਣੀ ਬਾਕੀ।
ਤੇ ਜੇਰ ਹਜੇ ਪੈਣੀ ਬਾਕੀ ਹੈ ਹਨਾ? ਖੋਲੇ ਨੂੰ ਤੋਰਾ ਤਾਰਾ ਕਰਾਏ ਕੇ ਚੈੱਕ। ਤੇ ਕਿੰਨਾ ਦੁੱਧ ਦੇ ਦੂ ਸੁੱਖੇ ਫਿਰ ਐਤਕੀ?
ਦੁੱਧ ਇਹਦਾ ਸੋਲਾਂ ਕਿਲੋ ਦਾ ਚੋਇਆ ਹੋਇਆ ਜੀ, ਜਮਾ ਸਹੀ ਵਾਲਾ।
ਸੋਲਾਂ ਹੀ ਕਹਿ ਕੇ ਦੇਵਾਂਗੇ ਐਤਕੀ ਵੀ?
ਨਾ ਜੀ, ਦੇਵਾਂਗੇ ਵੱਧ, ਊਂ ਸੋਲਾਂ ਤਾਂ ਚੋਇਆ ਹੈ ਜੀ।
ਠੀਕ ਆ।
ਹਾਂਜੀ
ਤੇ ਨਾੜਾਂ ਨੂੜਾਂ ਹਵਾਨੇ ਤੇ ਬਹੁਤ ਚੰਗੀਆਂ ਹਨਾ? ਤੇ ਬਾਕੀ ਦਾ ਸਾਈਜ਼ ਫੁੱਲ, ਸਾਈਜ਼ ਫੁੱਲ, ਸਿੰਗ ਵੀ ਚੰਗਾ ਗਾ।
ਹਾਂਜੀ ਹਾਂਜੀ, ਮੈਂ ਬਹੁਤ ਚੰਗੀ ਹੈ ਜੀ, ਨਜਾਇਜ਼। ਹਾਂਜੀ,
ਆਹ ਦੇਖੋ ਜੀ। ਤੇ ਜੇਰ ਪੈ ਜੂਗੀ ਬਾਈ।
ਬਾਕੀ ਐ ਨਹੀਂ ਬਾਈ ਵੀ ਮੋਟਾ ਪਾਣਾ, ਬਰੀਕੀ ਵਾਲੀ ਮੈਂ ਆ।
ਹੂੰ ਠੀਕ ਆ। ਬਾਕੀ ਇਹ ਲੜ ਤੁਰਿਆ ਵਾ ਹਨਾ ਜੇਰ ਦਾ?
ਹਾਂਜੀ ਹਾਂਜੀ ਬਾਈ, ਜੇ ਤਾਂ ਹੁਣ ਪਾਈ ਜਦੋਂ ਬਹਿ ਗਈ ਉਹਦੀ ਪਈ ਜੀ, ਤਾਂ ਵੀਡੀਓ ਬਣਾ ਲਾਂਗੇ ਜੀ।
ਠੀਕ ਆ ਜੀ। ਤੇ ਬਾਕੀ ਦੀ ਗੱਲ, ਕਿੰਨਾ ਕੁ ਬੋਲਾ ਕੱਢੇ ਸੁੱਖੇ ਤੜਕੇ ਫਿਰ?
ਤੜਕੇ ਇਹਨੂੰ ਟਕਾਤਾ ਸੀ ਜੀ, ਦੋ ਕੁ ਲੀਟਰ ਕੱਢਤਾ ਸੀ।
ਓਕੇ ਜੀ, ਠੀਕ ਹੈ।
ਮੈਂ ਸੌਖੀ ਹੋਈ ਨੇ, ਜੇਰ ਪਈ ਜੂ।
ਤੇ ਧਾਰਾਂ ਧੂਰਾਂ ਕਰਾਵਾਂਗੇ ਫਿਰ ਚੈੱਕ?
ਕਰਾ ਦਿੰਦੇ ਆ ਬਾਈ, ਕੋਈ ਚੱਕਰ ਨਹੀਂ।
ਲਾਓ ਫਿਰ ਬੱਚਾ। ਆਹ ਦੇਖੋ ਜੀ, ਥੱਲਿਓ ਦੇਖੋ ਕਿੰਨੀ ਤਿਆਰ ਵਧੀਆ ਹੋਈ ਹੈਗੀ ਮੱਝ, ਕੁਆਲਿਟੀ ਵਧੀਆ। ਨਾੜਾਂ ਦੇਖੋ ਹਵਾਨੇ ਤੇ ਕਿੰਨੀਆਂ ਚੰਗੀਆਂ। ਆਹ ਦੇਖੋ ਜੀ। ਲਾਓ ਜੀ ਬੱਚਾ ਵੀਰੇ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ। ਆਹ ਦੇਖੋ ਵੀਰੋ, ਬੱਚਾ ਆਪਾਂ ਲਾ ਲਿਆ। ਤੇ ਸੀਲ ਸਾਊ ਬਹੁਤ ਆ ਹਨਾ?
ਬਾਹਲੀ ਸੀਲ ਹੈ ਜੀ, ਬਾਹਲੀ ਸੀਲ।
ਮਾਰੋ ਜੀ ਧਾਰਾਂ ਫਿਰ। ਬਾਬਾ ਹਮੀ ਵੀ ਤਾਂ ਜਿਹੜੀ ਤਾਜੀ ਸੂਈ ਵੀ ਆ ਹੁੰਦੀ ਕੋਈ ਆ ਹਨਾ?
ਹਾਂਜੀ ਹਾਂਜੀ,
ਹਾਂ, ਬਾਕੀ ਥਣ ਕੱਲਾ ਕੱਲਾ, ਕੋਈ ਨੇੜੇ ਨਹੀਂ ਲਾਉਂਦੀ ਇੱਕ ਦੂਜੇ ਦੇ ਹਨਾ?
ਮੈਂ ਕਿਹਾ ਜੀ ਬਾਹਲਾ ਨਜਾਇਜ਼ ਚੰਗਾ ਜੀ।
ਮਾਰੋ ਫਿਰ ਧਾਰਾਂ, ਇੱਧਰ ਨੂੰ ਹੋ ਜਾ। ਹਾਂ ਠੀਕ ਹੈ ਜੀ। ਆਹ ਦੇਖੋ ਜੀ, ਧਾਰਾਂ ਕਰੋ ਚੈੱਕ। ਧਾਰ ਜੇ ਆਪਾਂ ਗੱਲ ਕਰ ਲਈਏ, ਮੱਛੀ ਮੋਟਰ ਵਰਗੀ ਆ ਹਨਾ ਥੱਲਿਓਂ, ਦੂਜਿਆਂ ਚੋਂ ਵੀ ਮਾਰੋ ਸੁ।
ਹਾਂਜੀ ਹਾਂਜੀ ਹਾਂਜੀ, ਬਾਹਲੀ ਨੂੰ ਪੋਲੀ ਬੜੀ ਹੈ ਜੀ।
ਤੇ ਬਾਕੀ ਇਹ ਭੂਰ ਸ਼ਰਲਾ ਨਹੀਂ ਭੂਰਾ ਵੀ।
ਨਾ ਜੀ ਨਾ, ਥਾਣੀ ਨਹੀਂ ਹੈਗਾ ਪੂਰ ਸਰਲੇ ਵਾਲਾ ਜੀ।
ਓਕੇ ਜੀ। ਆਹ ਦੇਖੋ ਜੀ, ਧਾਰਾਂ ਧੂਰਾਂ ਤੁਹਾਨੂੰ ਕਰਾ ਦੀਆਂ ਚੈੱਕ। ਬਸ ਸੁੱਖੇ, ਬਸ ਵੀਰੇ। ਤੇ ਕੋਈ ਟੁੱਟਦਾ ਨਹੀਂ ਮੁੱਕਦਾ ਨਹੀਂ, ਥਣਾਂ ਦੀ ਫੁੱਲ ਤਸੱਲੀ।
ਨਹੀਂ, ਹਾਂਜੀ, ਪੂਰੀ ਤਸੱਲੀ ਜੀ, ਪੂਰੀ।
ਤੇ ਜੇ ਸੁੱਖੇ ਜੇ ਕੋਈ ਆਨਲਾਈਨ ਮੰਗਾਉਂਦਾ ਸੁੱਖੇ ਤਸੱਲੀ ਆ?
ਬਾਕੀ ਆਪਦੀ ਕਰਕੇ ਲੈ ਜਾਵੇ ਅਗਲਾ। ਹਾਂ, ਪੂਰੀ ਜੀ ਤਸੱਲੀ ਪੂਰੀ, ਕੋਈ ਦਮ ਨਹੀਂ ਭਰਦਾ, ਟੁੱਟਦਾ ਨਹੀਂ, ਮੁੱਕਦਾ ਨਹੀਂ।
ਠੀਕ ਆ। ਤੇ ਸੋਲਾਂ ਕਿਲੋ ਦੁੱਧ ਦੇ ਦੂਗੀ ਹੈ।
ਹਾਂਜੀ ਹਾਂਜੀ,
ਤੇ ਬਾਕੀ ਦੀ ਗੱਲ, ਜੇਰ ਤੁਸੀਂ ਵੀਡੀਓ ਬਣਾ ਕੇ ਰੱਖ ਲੈਣੀ ਹੈ।
ਉਹ ਰੱਖ ਲਾਂਗੇ ਬਸ, ਜੇਰ ਤਾਂ ਜਦੋਂ ਬਹਿ ਗਈ ਉਹਦੀ ਪੈ ਜੂ ਜੀ।
ਹੂੰ ਕਿੰਨੇ ਘੰਟੇ ਹੋ ਗਏ ਸੂਈ ਨੂੰ?
ਸੂਈ ਇਹ ਤੜਕੇ ਸਾਢੇ ਕੁ ਤਿੰਨ ਵਜੇ ਜੀ।
ਓਕੇ ਜੀ, ਸਾਢੇ ਤਿੰਨ ਵਜੇ ਸੂਪੀ। ਤੇ ਬਾਕੀ ਦੀ ਗੱਲ, ਦੁੱਧ ਵੀ ਦੇਣਾ, ਵੱਡੇ ਸਾਈਜ਼ ਦੀ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਪਿੰਡ ਬੱਲੋ ਆ ਜੀ। ਇੱਕ ਝੋਟੀ ਤੁਹਾਨੂੰ ਦਿਖਾਤੀ ਸੂਈ ਸਬਾਈ, ਤੀਜਾ ਸੂਆ ਸੂਈ ਵੀ ਆ।
ਠੀਕ ਹੈ।
ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।